ਇੱਕ ਵਾਰੀ ਨਾ ਜੱਟ, ਪੰਡਤ ਤੇ ਮਰਾਸੀ ਤਿੰਨੇ ਤੁਰੇ ਜਾਣ। ਉਹਨਾਂ ਨੇ ਕੋਈ ਨਦੀ ਦਾ ਪੁਲ ਪਾਰ ਕਰਨਾ ਸੀ ਤੇ ਪੁਲ ਥੱਲੇ ਰਹਿੰਦਾ ਹੁੰਦਾ ਸੀ ਦੇ। ਤੇ ਦੇ ਕਹਿੰਦਾ ਵੀ ਗੱਲ ਸੁਣੋ ਮੇਰੀ, ਮੈਂ ਤੁਹਾਨੂੰ ਖਾਣਾ ਹੈ। ਉਹ ਕਹਿੰਦੇ, ਯਾਰ ਸਾਨੂੰ ਕਿਉਂ ਖਾਣਾ ਤੂੰ, ਤੂੰ ਸਾਨੂੰ ਨਾ ਖਾ। ਉਹ ਕਹਿੰਦਾ ਵੀ ਇੱਕ ਸ਼ਰਤ ਤੇ ਤਾਂ ਮੈਨੂੰ ਛੱਡ ਸਕਦਾ। ਕਹਿੰਦੇ ਵੀ ਕੀ ਸ਼ਰਤ ਹੈ? ਉਹ ਕਹਿੰਦਾ ਵੀ ਤੁਸੀਂ ਇਹਦੇ 'ਚ ਨਾ ਇੱਕ ਚੀਜ਼ ਸਿੱਟਣੀ ਹੈ ਪਾਣੀ ਦੇ ਵਿੱਚ, ਜੇ ਤਾਂ ਮੈਂ ਭਾਲ ਲਿਆ ਤੇ ਮੈਂ ਖਾ ਜਾਊਂਗਾ, ਜੇ ਮੈਨੂੰ ਨਾ ਥਿਆਈ ਫੇਰ ਛੱਡ ਦੂੰਗਾ। ਹੁਣ ਪੰਡਤ ਨੂੰ ਕਹਿੰਦਾ ਵੀ ਤੂੰ ਸਿੱਟ। ਪੰਡਤ ਨੇ ਪੋਟਲੀ ਮਾਰੀ ਚਲਾ ਕੇ, ਉਹ ਥੱਲੇ ਜਾ ਕੇ ਪਾਣੀ 'ਚ ਦੇ ਨੇ ਭਾਲ ਲਈ, ਉਹਨੇ ਵੀ ਪੰਡਤ ਨੂੰ ਖਾ ਲਿਆ। ਥੋੜ੍ਹੇ ਜਿਹਾ ਟਾਈਮ ਬਾਅਦ ਜੱਟ ਨੂੰ ਕਹਿੰਦਾ ਵੀ ਹੁਣ ਤੂੰ ਸਿੱਟ, ਕੀ ਸਿੱਟਦਾ? ਜੱਟ ਨੇ ਕਹੀ ਮਾਰੀ ਚਲਾ ਕੇ, ਦੇ ਨੇ ਮਾਰੀ ਚੁੱਭੀ ਪਾਣੀ 'ਚ ਤੇ ਕਹੀ ਭਾਲ ਲਿਆਂਦੀ, ਉਹ ਜੱਟ ਨੂੰ ਵੀ ਖਾ ਗਿਆ। ਮਰਾਸੀ ਨੂੰ ਕਹਿੰਦਾ ਵੀ ਹੁਣ ਤੂੰ ਸਿੱਟ, ਕੀ ਸਿੱਟਦਾ? ਮਰਾਸੀ ਨੇ ਕੋਈ ਚੀਜ਼ ਸਿੱਟੀ ਵਿੱਚ, ਦੇ ਗਿਆ, ਉਹਨੂੰ ਨਹੀਂ ਥਿਆਈ। ਉਹਨੇ ਫੇਰ ਮਾਰੀ ਚੁੱਭੀ, ਉਹਨੂੰ ਫੇਰ ਨਾ ਥਿਆਈ। ਜਦੋਂ ਤੀਜੀ ਵਾਰੀ ਚੁੱਭੀ ਮਾਰ ਕੇ ਬਾਹਰ ਨਿਕਲਿਆ, ਮਰਾਸੀ ਨੂੰ ਕਹਿੰਦਾ, ਯਾਰ ਮੈਂ ਤੈਨੂੰ ਛੱਡ ਦਊਂਗਾ ਤੇ ਪਰ ਮੈਨੂੰ ਇੱਕ ਗੱਲ ਤਾਂ ਦੱਸ ਵੀ ਤੂੰ ਇਹਦੇ 'ਚ ਸਿੱਟਿਆ ਕੀ ਹੈ? ਮਰਾਸੀ ਆਂਹਦਾ, ਡਿਸਪਰੀਨ।